ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਸਾਰਾ ਦਿਨ ਤੜਕੇ ਫੜਕੇ ਲਾ ਕੇ ਸਬਜ਼ੀ ਬਣਾਉਣੀ ਆਪਾਂ। ਕਦੇ ਮੇਰੇ ਵਾਂਗੂ ਸਾਦੀ ਵੀ ਬਣਾ ਲਿਆ ਕਰੋ। ਮੈਂ ਬਣਾਉਣੀ ਆ ਕਦੇ ਕਦੇ ਸਾਦੀ ਅਤੇ ਸਿੰਪਲ। ਵੈਸੇ ਤਾਂ ਮੈਂ ਸਾਰਾ ਦਿਨ ਸਾਦੀ ਅਤੇ ਸਿੰਪਲ ਹੀ ਬਣਾਉਣੀ ਅਤੇ ਅੱਜ ਵੀ ਆਪਾਂ ਵੇਸਣ ਦੀ ਬਣਾਉਣ ਲੱਗੇ ਹਾਂ ਸਾਦੀ ਅਤੇ ਸਿੰਪਲ। ਉਹਦੇ ਖਾਤਰ ਆਪਾਂ ਨੇ ਕੀ ਲਿਆ ਜੀ, ਪਿਆਜ਼ ਲੈ ਲਏ। ਪਿਆਜ਼ ਚੱਕੇ ਅਤੇ ਆਪਾਂ ਇਹਨਾਂ ਦੇ ਛਿੱਲ ਛਿੱਲ ਕੇ ਵਿਚਾਰਿਆਂ ਦੀ ਇਹਨਾਂ ਦੀ ਲਾਹ ਕੇ ਡਰੈਸ ਉੱਪਰੋਂ ਅਤੇ ਆਪਾਂ ਇਹਨਾਂ ਨੂੰ ਕੱਟ ਲਿਆ ਜੀ। ਠੀਕ ਹੈ ਜੀ, ਆਪਾਂ ਬਣਾ ਲੈਣਾ ਜੀ ਵਧੀਆ ਇਹਨਾਂ ਨੂੰ ਕੱਟ ਕੇ, ਕਿਉਂਕਿ ਕਈ ਵਾਰੀ ਤਾਂ ਆਪਾਂ ਜ਼ਿਆਦਾ ਆਹ ਲਫੇੜੇ ਜਿਹੇ ਲਾ ਦਿੰਦੇ, ਫਿਰ ਪਿਆਜ਼ ਤਾਂ ਲਹਿ ਜਾਂਦਾ ਉੱਤੋਂ ਉੱਤੋਂ ਪਤਲਾ ਪਤਲਾ ਛਿਲਕਾ ਲਾਹਿਆ ਕਰੋ। ਠੀਕ ਹੈ ਜੀ, ਆਹ ਇੱਕ ਪਿਆਜ਼ ਕੱਟ ਲਿਆ ਅਤੇ ਦੂਜਾ ਵੀ ਆਪਾਂ ਚੱਕ ਲਿਆ ਅਤੇ ਹੁਣ ਇਹਦਾ ਕੀ ਕਰਨਾ ਹੈਗਾ, ਕਰਕੇ ਟੁਕੜੇ ਤੇ ਬਣਾ ਦੇਣਾ ਵਧੀਆ। ਜੇ ਆਪਾਂ ਗਰਮੀਆਂ ਦੇ ਵਿੱਚ ਥੋੜ੍ਹੀ ਜਿਹੀ ਸਾਦੀ ਸਿੰਪਲ ਬਣਾ ਕੇ ਖਾਂਦੇ ਹਾਂ ਨਾ, ਤਾਂ ਫਿਰ ਆਪਾਂ ਨੂੰ ਕੋਈ ਗੈਸ ਤੇਜ਼ਾਬ ਨਹੀਂ ਜ਼ਿਆਦਾ ਬਣਦਾ ਅਤੇ ਨਾਲ ਇਹ ਸਵਾਦ ਲੱਗਦੀਆਂ ਨੇ। ਜਿਵੇਂ ਕੱਦੂ ਹੋ ਗਿਆ, ਤੋਰੀਆਂ ਹੋ ਗਈਆਂ, ਵੇਸਣ ਹੋ ਗਿਆ, ਕੜ੍ਹੀ ਹੋ ਗਈ ਹੈ ਨਾ, ਬੜੀਆਂ ਹੋ ਗਈਆਂ, ਇਹ ਸਿੰਪਲ ਅਤੇ ਸਾਦੀਆਂ ਨੇ ਅਤੇ ਨਾਲੇ ਸਵਾਦ ਲੱਗਦੀਆਂ ਨੇ। ਵਿੱਚ ਮੈਂ ਦੋ ਪਿਆਜ਼ ਲੈ ਲਏ ਅਤੇ ਦੋ ਕੁ ਤਿੰਨ ਕੁ ਵਿੱਚ ਹਰੀਆਂ ਮਿਰਚਾਂ ਵੀ ਪਾ ਲਈਆਂ। ਮੈਂ ਕਿਹਾ ਚੱਲ ਪਈਆਂ ਨੇ ਵਿਚਾਰੀਆਂ, ਇਹ ਐਵੇਂ ਤੁਰੀਆਂ ਫਿਰਨਗੀਆਂ, ਫਿਰ ਇਹ ਪਈਆਂ ਪਈਆਂ ਲਾਲ ਹੋ ਜਾਂਦੀਆਂ ਨੇ, ਫਿਰ ਇਹ ਜਮਾਂ ਹੀ ਸੁੱਕ ਜਾਂਦੀਆਂ, ਫਿਰ ਇਹਨਾਂ ਨੂੰ ਮਸਾਲੇ 'ਚ ਰਗੜਨਾ ਪੈਂਦਾ ਹੈਗਾ। ਇਸ ਤੋਂ ਬਿਹਤਰ ਤਾਂ ਇਹੀ ਆ ਵੀ ਇਹਨਾਂ ਨੂੰ ਹਰੀਆਂ ਹਰੀਆਂ ਨੂੰ ਚੱਕੋ, ਚੱਕ ਕੇ ਅਤੇ ਇਹਦੇ ਵਿੱਚ ਪਾ ਦਿਓ। ਇਹ ਸਬਜ਼ੀ ਵਾਲੇ ਨਾਲ ਹੀ ਪਾ ਦਿੰਦੇ ਹੁੰਦੇ ਆ ਪਿਆਜ਼, ਪਿਆਜ਼ ਪਿਆਜ਼ ਸਬਜ਼ੀ ਲੈਣ ਜਾਂਦੇ ਆ ਨਾ, ਪਿਆਜ਼ ਦੇ ਨਾਲ ਆਹ ਸਬਜ਼ੀਆਂ ਦੇ ਨਾਲ ਹੀ ਪਾ ਦਿੰਦੇ ਹੁੰਦੇ ਨੇ। ਵਿੱਚ ਹੀ ਮੈਂ ਟਮਾਟਰ ਕੱਟ ਲਏ, ਮੈਂ ਕਿਹਾ ਕਿੱਧਰ ਕੌਲੀਆਂ ਲਵੇੜੂੰਗੀ, ਅੱਡੋ ਅੱਡ ਰੱਖੂੰਗੀ ਹੈ ਨਾ, ਅਤੇ ਵਿੱਚ ਹੀ ਕੱਟ ਲਓ ਭਾਈ। ਇਹ ਸੌਖਾ ਅਤੇ ਸਰਲ ਤਰੀਕਾ ਹੈਗਾ, ਬਾਹਲਾ ਸੌਖਾ ਅਤੇ ਆਸਾਨ ਤਰੀਕਾ। ਅਤੇ ਉੱਧਰੋਂ ਚੱਕਿਆ ਆਪਾਂ ਫਰਾਈ ਪੈਨ 'ਤੇ ਧਰਤਾ ਭਾਈ ਆਪਾਂ ਚੁੱਲ੍ਹੇ 'ਤੇ, ਚੁੱਲ੍ਹੇ 'ਤੇ ਧਰਤਾ ਅਤੇ ਇਹਦੇ ਵਿੱਚ ਸੀਗਾ ਪਾਣੀ ਅਤੇ ਮੈਂ ਪਾਏ ਬੈਠੀ ਇਹਦੇ ਵਿੱਚ ਤੇਲ ਨਾਰੀਅਲ ਦਾ, ਅਤੇ ਮੈਨੂੰ ਯਾਦ ਨਾ ਰਿਹਾ ਵੀ ਇਹਨੂੰ ਪਾਣੀ ਸੁਕਾ ਲਾਂ, ਪਹਿਲਾਂ ਧੋਤਾ ਹੀ ਸੀਗਾ ਤਾਜ਼ਾ ਵਿਚਾਰਾ ਇਹ। ਚੱਲ ਕੋਈ ਨਹੀਂ, ਉਹਨੇ ਉਹਨੂੰ ਤਿੜਕ ਤਿੜਕ ਕਰਨ ਦੇ ਅਤੇ ਇੱਧਰ ਪਾ ਲਿਆ ਆਪਾਂ ਵੇਸਣ। ਵੇਸਣ ਪਾ ਕੇ ਅਤੇ ਆਪਾਂ ਇਹਦੇ ਕਰਤਾ ਜੀ ਘੋਲੂਆ ਬਣਾ ਤਾ। ਘੋਲੂਆ ਇਹਦਾ ਇੰਨਾ ਨਹੀਂ ਬਣਾਉਣਾ ਵੀ ਆਪਾਂ ਨੂੰ ਪੀਣ ਵਾਂਗੂ ਹੋ ਜੇ, ਘੋਲੂਆ ਬਣਾਉਣਾ ਇਹਦਾ ਕਸਟਰਡ ਵਾਂਗੂ। ਠੀਕ ਆ, ਤਰੀਕੇ ਆਪਾਂ ਤੁਹਾਨੂੰ ਸਾਰੇ ਦੱਸੇ ਹੋਏ ਆ ਵੀ ਇਹ ਕਿੰਨਾ ਕੁ ਚਾਹੀਦਾ ਹੈਗਾ। ਕਸਟਰਡ ਵੀ ਥੋੜ੍ਹਾ ਜਿਹਾ ਇਹ ਤੋਂ ਪਤਲਾ ਹੁੰਦਾ, ਇਹਨੂੰ ਥੋੜ੍ਹਾ ਜਿਹਾ ਆਪਾਂ ਗਾੜ੍ਹਾ ਰੱਖਣਾ ਹੈਗਾ। ਦੂਜੇ ਬੰਨੇ ਆਪਣਾ ਉਹ ਮੱਚ ਕੇ ਪਾਣੀ ਪੂਣੀ ਜਾਂ ਤੇ ਹੋ ਗਿਆ ਠੀਕ, ਕੰਮ ਸੂਤ ਹੋ ਗਿਆ, ਅਤੇ ਇਹਦੇ ਵਿੱਚ ਪਾਤਾ ਜੀ ਆਪਾਂ ਜੀਰਾ। ਠੀਕ ਹੈ, ਜੀਰੇ ਦਾ ਤੜਕਾ ਲਾ ਲਓ, ਸੋਹਣਾ ਲੱਗਦਾ ਵਿਚਾਰੇ ਦਾ, ਨਾਲੇ ਹਾਜ਼ਮਾ ਹੁਜ਼ਮਾ ਸਹੀ ਰਹਿੰਦਾ। ਅਤੇ ਸਾਰਾ ਕੁਛ ਇਕੱਠਾ ਕਰਕੇ ਅਤੇ ਇਹਦੇ ਵਿੱਚ ਪਾ ਦਿਓ। ਸੌਖਾ ਤਰੀਕਾ ਭਾਈ ਕੁੜੀਓ। ਗਰਮੀ ਹੈ, ਇੱਕ ਤਾਂ ਖੜ੍ਹਿਆ ਨਹੀਂ ਜਾਂਦਾ ਰਸੋਈ ਦੇ ਵਿੱਚ ਬਈ, ਬਹੁਤ ਔਖੇ ਹੋ ਜਾਈਦਾ, ਮੁੜਕੋ ਮੁੜਕੀ ਹੋ ਜਾਈਦਾ, ਕੋਈ ਹਾਲ ਨਹੀਂ ਰਹਿੰਦਾ। ਜਦੋਂ ਨੂੰ ਰੋਟੀ ਖਾਣ ਦਾ ਟਾਈਮ ਹੁੰਦਾ ਉਦੋਂ ਨੂੰ ਪਸੀਨਾ ਆ ਕੇ ਅਤੇ ਘਬਰਾਹਟ ਹੋ ਜਾਂਦੀ ਹੈਗੀ ਹੈ। ਫਿਰ ਛੱਡ ਦਈਦੀਆਂ, ਫਿਰ ਕਹਿ ਦਈਦਾ ਮਨਾ ਕੇਰਾਂ ਠਹਿਰ ਜਾਓ, ਬਹਿ ਜਾਓ, ਬਹਿ ਜਾਓ, ਅਤੇ ਉਹ ਜਦੋਂ ਨੂੰ ਬਹਿ ਜਾਈਦਾ ਹੈਗਾ, ਆਰਾਮ ਕਰੀਦਾ, ਉਦੋਂ ਨੂੰ ਰੋਟੀਆਂ ਠੰਡੀਆਂ ਹੋ ਜਾਂਦੀਆਂ ਨੇ। ਚੱਲ ਐਵੇਂ ਚੱਲੀ ਜਾਣਾ, ਹੁਣ ਗਰਮੀ ਗਰਮੀ ਦਾ ਮਹੀਨਾ ਐਵੇਂ ਚੱਲੂਗਾ। ਇੱਧਰ ਆਪਾਂ ਬਣ ਗਿਆ ਜੀ ਆਪਣਾ ਆਹ ਕੀ ਕਹਿੰਦੇ ਹੁੰਦੇ ਆ, ਘੋਲੂਆ ਜਿਹਾ ਹੈ ਨਾ, ਲੇਪ ਜਿਹਾ ਬਣ ਗਿਆ ਇਹਦਾ, ਵਧੀਆ ਬਣ ਗਿਆ ਇਹ। ਅਤੇ ਦੂਜੇ ਬੰਨੇ ਆਪਾਂ ਨੇ ਕੀ ਕੀਤਾ ਜੀ, ਨਮਕ ਮਿਰਚ ਮਸਾਲਾ ਅਤੇ ਕੌਲੀ ਦੇ ਵਿੱਚ ਪਾ ਲਿਆ।
ਠੀਕ ਹੈ, ਕੌਲੀ ਦੇ ਵਿੱਚ ਪਾ ਕੇ ਆਪਾਂ ਇਹਦੇ ਵਿੱਚ ਸਾਰਾ ਸਮਾਨ ਤੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਨਾਂ ਦਾ ਘੋਲੂਆ ਜਿਹਾ ਇਹਨਾਂ ਦਾ ਬਣਾ ਲਿਆ ਵੀ ਚੱਲ ਤਰੀ ਸੋਹਣੀ ਬਣ ਜੂਗੀ, ਹੈ ਨਾ। ਇਹ ਵਿਚਾਰੇ ਮੱਚਣਗੇ ਨਾ ਉਹਦੇ ਵਿੱਚ, ਪਿਆਜ਼ ਟਮਾਟਰਾਂ ਦੇ ਵਿੱਚ। ਕਈ ਵਾਰੀ ਵਿੱਚ ਵੀ ਪਾ ਲਈਦੇ ਆ, ਪਰ ਮੈਂ ਕਿਹਾ ਚਲੋ ਤਰੀਕਾ ਬਦਲ ਕੇ ਦੇਖੀਏ, ਖਬਰਾਂ ਕੋਈ ਸਬਜ਼ੀ ਦਾ ਸਵਾਦ ਚੇਂਜ ਹੋ ਜੂਗਾ, ਬਦਲ ਜੂਗਾ, ਹੈ ਨਾ। ਤੇ ਚਲੋ ਜੀ, ਆਪਾਂ ਪਾਤਾ ਜੀ ਇਹਦੇ ਵਿੱਚ ਤੇ ਇਹਨੂੰ ਵੀ ਰਲਾਤਾ ਇਹਦੇ ਨਾਲ। ਇਕੱਲੇ ਇਹਨਾਂ ਨੂੰ ਵੀ ਨਹੀਂ ਰਹਿਣ ਦੇਣਾ, ਵਿੱਚੇ ਵਿਚਾਰੇ ਟਮਾਟਰ ਤੁਰੇ ਫਿਰਦੇ ਆ, ਵਿੱਚੇ ਪਿਆਜ਼ ਤੁਰੇ ਫਿਰਦੇ ਤੇ ਵਿੱਚੇ ਹਰੀਆਂ ਮਿਰਚਾਂ ਤੁਰੀਆਂ ਫਿਰਦੀਆਂ। ਇਹਨੂੰ ਕਹਿੰਦੇ ਆ ਸਾਦੀ ਤੇ ਸਿੰਪਲ ਸਬਜ਼ੀ। ਠੀਕ ਹੈ ਜੀ। ਲਓ ਜੀ, ਇਹਨੇ ਵੀ ਛੱਡਤਾ ਘਿਓ, ਇਹ ਘੱਟ ਇਹ ਵੀ ਨਹੀਂ ਕਿਸੇ ਨਾਲੋਂ। ਤੜਕਾ ਫੜਕਾ ਇਹਦਾ ਵੀ ਵਧੀਆ ਬਣ ਜਾਣਾ। ਥੋੜ੍ਹਾ ਜਿਹਾ ਪਾਣੀ ਆਪਾਂ ਖੁੱਲ੍ਹਾ ਪਾ ਦੇਣਾ ਹੈਗਾ, ਇੰਨਾ ਖੁੱਲ੍ਹਾ ਵੀ ਨਹੀਂ ਪਾ ਦੇਣਾ ਵੀ ਇਹ ਕਿਤੇ ਚੁੱਭੀ ਮਾਰੇ ਤੋਂ ਥਿਆਵੇ ਪਿਆਜ਼ ਤੇ ਟਮਾਟਰ, ਪਰ ਆਰਾਮ ਵੀ ਮਤਲਬ ਠੀਕ ਠੀਕ ਪਾ ਦੇਣਾ ਹੈਗਾ ਖੁੱਲ੍ਹਾ ਪਾਣੀ ਪਾ ਕੇ। ਤੇ ਭਾਈ ਇਹਨੂੰ ਆਪਾਂ ਉਬਾਲੇ ਆਉਣ ਲੱਗ ਗਏ। ਦੂਜੇ ਬੰਨੇ ਕੀ ਕੀਤਾ ਸੀ, ਜਿਹੜਾ ਆਪਾਂ ਘੋਲੀਆ ਘੋਲਿਆ ਸੀ ਤੇ ਛਾਨਣੀ ਚੱਕੋ ਤੇ ਉਹਦੇ ਵਿੱਚ ਦੀ ਬੂੰਦੀ ਕੱਢ ਦਿਓ। ਠੀਕ ਹੈ ਜੀ, ਬੂੰਦੀ ਕੱਢ ਦਿਓ। ਤਰੀਕੇ ਕਈ ਨੇ ਇਹ, ਪਰ ਮੈਨੂੰ ਬਾਹਲੇ ਨਹੀਂ ਆਉਂਦੇ ਹੈਗੇ, ਮੈਨੂੰ ਸਿੱਧੇ ਜਿਹੇ ਸਿੰਪਲ ਜਿਹੇ ਤਰੀਕੇ ਆਉਂਦੇ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰ ਲੈਂਦੀ ਹੁੰਦੀ ਹਾਂ। ਆਹ ਲਓ ਜੀ, ਬੂੰਦੀ ਦੀ ਸਬਜ਼ੀ ਬਣ ਰਹੀ ਆ ਹੁਣ। ਇੱਕ ਦਿਨ ਬੂੰਦੀ ਦੀ ਬਣਾਈ ਸੀ ਆਪਾਂ ਕੜ੍ਹੀ ਤੇ ਅੱਜ ਬਣਾਤੀ ਜੀ ਆਪਾਂ ਬੂੰਦੀ ਦੀ ਸਬਜ਼ੀ। ਇਹਨੇ ਹੋ ਜਾਣਾ ਤਿਆਰ। ਮੈਂ ਕਹਿੰਦੀ ਹਾਂ ਪਤਲੇ ਪਤਲੇ ਫੁਲਕਿਆਂ ਦੇ ਨਾਲ ਆਪਾਂ ਇਹਨੂੰ ਖਾਵਾਂਗੇ। ਜਿੰਨੀ ਵਧੀਆ ਇਹਦੀ ਬੂੰਦੀ ਬਣੂਗੀ ਤੇ ਉਨੀ ਵਧੀਆ ਇਹ, ਮੈਨੂੰ ਲੱਗਦਾ ਬੂੰਦੀ ਆਪਣੀ ਇਕੱਠੀ ਹੋਣ ਲੱਗ ਗਈ। ਚਲੋ ਕੋਈ ਨਹੀਂ, ਇਹਦੇ ਵਿੱਚ ਮਾਰਦੇ ਹਾਂ ਕੜਛੀ। ਠੀਕ ਹੈ ਜੀ, ਐਂ ਤਾਂ ਫਿਰ ਤੁਹਾਨੂੰ ਪਤਾ ਹੋ ਹੀ ਜਾਂਦੀ ਹੈਗੀ ਹੈ। ਆਪਾਂ ਜ਼ਰੂਰੀ ਹਲਵਾਈਆਂ ਦੀ ਰੀਸ ਕਰਨੀ, ਹਲਵਾਈਆਂ ਨੂੰ ਕੀ ਆਖਣਾ, ਉਹਨਾਂ ਦਾ ਤਾਂ ਕੰਮ ਹੈ ਇਹ। ਆਪਾਂ ਉਹ ਰੀਸ ਨਹੀਂ ਕਰਨੀ, ਆਪਾਂ ਆਪਣੇ ਮਨਪਸੰਦ ਦੀ ਸਬਜ਼ੀ ਬਣਾਉਣੀ ਹੈ। ਆਹ ਲਓ ਜੀ, ਇਹ ਇੰਨੀ ਵੀ ਨਹੀਂ ਜੁੜੀ ਜਿੰਨੀ ਦੇਖਣ ਨੂੰ ਲੱਗਦੀ ਹੈਗੀ ਆ, ਹੈ ਨਾ। ਤੇ ਇਹਦੇ ਵਿੱਚ ਮਾਰ ਦਿਓ ਕੜਛੀ। ਤੇ ਭਾਈ ਮੈਨੂੰ ਐਂ ਵੀ ਦੱਸ ਦਿਓ ਮੇਰੀ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ। ਲਓ ਜੀ, ਚੱਕੋ ਜੀ, ਪਾ ਦਿਓ ਦੁੱਧ ਇਹਦੇ ਵਿੱਚ। ਇਹ ਬਣ ਗਈ ਜੀ ਸੇਬ ਭਾਜੀ। ਸੇਬ ਨਹੀਂ ਬਣੀ, ਜਾਣੀ ਕਿ ਬੂੰਦੀ ਬਣ ਗਈ, ਬੂੰਦੀ ਭਾਜੀ। ਤੇ ਜ਼ਰੂਰ ਦੱਸਿਆ ਕਰੋ ਤੇ ਮੇਰੀ ਵੀਡੀਓ ਦੱਸਿਆ ਕਰੋ ਵੀ ਤੁਹਾਨੂੰ ਲੱਗਦੀ ਕਿਵੇਂ ਹੈ। ਕਮੈਂਟ ਜ਼ਰੂਰ ਕਰਿਆ ਕਰੋ ਮਿੱਠੇ ਮਿੱਠੇ ਮੇਰੇ ਬੱਚਿਓ, ਮੇਰੇ ਵੀਰੋ ਤੇ ਮੇਰੀਆਂ ਭੈਣਾਂ, ਸਾਰੇ ਜਾਣੇ ਕਮੈਂਟ ਕਰਿਆ ਕਰੋ। ਤੇ ਦੁੱਧ ਆਪਾਂ ਹੋਰ ਪਾ ਦਿੰਦੇ, ਦੁੱਧ ਦੀ ਆਪਾਂ ਕਟੌਤੀ ਨਹੀਂ ਰੱਖਣੀ ਹੈਗੀ, ਇਹਨਾਂ ਨਾਲ ਕੋਈ ਪਾਈਆ ਦੁੱਧ ਚਲਿਆ ਜਾਊਗਾ। ਜੇ ਕੌਲੀ ਸਬਜ਼ੀ ਦੀ ਖਾ ਲਈ ਤਾਂ ਕੋਈ ਪਾਈਆ ਦੁੱਧ ਤਾਂ ਜਾਊਗਾ ਹੀ ਅੰਦਰ। ਨਾਲੇ ਤਾਂ ਬੇਸਣ ਦੀ ਬਣ ਗਈ ਤੇ ਨਾਲੇ ਸਿੰਪਲ ਬਣ ਗਈ, ਨਾਲੇ ਸਿੱਧੀ ਬਣ ਗਈ ਤੇ ਨਾਲੇ ਵਿਚਾਰੀ ਇਹ ਟੇਢੀ ਵਿੰਗੀ ਹੋ ਗਈ, ਹੈ ਨਾ। ਉੱਤੇ ਪਾਤੀ ਜੀ ਆਪਾਂ ਕਸੂਰੀ ਮੇਥੀ। ਕਸੂਰੀ ਮੇਥੀ ਜ਼ਰੂਰ ਪਾਵਾਂਗੇ ਉੱਤੇ। ਦੇਖੋ ਕਿੱਡੇ ਸੋਹਣੇ ਰੰਗ ਬੰਨ ਲੈ ਕੇ ਆਉਂਦੀ ਹੈ ਮੂੰਗੀਆ ਮੂੰਗੀਆ, ਹੈ ਨਾ। ਇਹੋ ਜਿਹਾ ਸੂਟ ਹੋਵੇ ਕਿੱਡਾ ਸੋਹਣਾ ਲੱਗਦਾ, ਚਿੱਤਮ ਚਿੱਤਾ ਜਿਹਾ, ਵਿੱਚ ਕਰੀਮ ਪਿਆ ਭਾਈ ਤੇ ਵਿੱਚ ਆਹ ਮੂੰਗੀਆ ਜਿਹਾ। ਲਓ ਜੀ, ਸਬਜ਼ੀ ਹੋ ਗਈ ਆਪਣੀ ਤਿਆਰ। ਤੇ ਚੱਕੋ ਜੀ ਤੇ ਇਹਨੂੰ ਪਾਓ ਡੋਂਗੇ ਦੇ ਵਿੱਚ। ਡੋਂਗੇ 'ਚ ਪਾ ਕੇ ਇਹਨੂੰ ਕੇਰਾਂ ਲਿਜਾ ਕੇ ਰੱਖ ਲਓ ਅੰਦਰ ਕਮਰੇ ਦੇ ਵਿੱਚ, ਚਟਾਈ ਵਿਛਾ ਲਓ, ਸਾਰੇ ਜਵਾਕ ਜੱਲੇ ਇਕੱਠੇ ਕਰ ਲਓ ਤੇ ਰੋਟੀਆਂ ਰੱਖ ਲਓ ਤੇ ਪਾਣੀ ਪੂਣੀ ਰੱਖ ਲਓ, ਲੱਸੀ ਪਾ ਲਓ, ਦਹੀਂ ਪਾ ਲਓ ਤੇ ਖਾ ਲਓ। ਤੇ ਲਓ ਜੀ, ਦੱਸੋ ਫਿਰ ਤੁਸੀਂ ਆਪਣੀ ਕਿਵੇਂ ਬਣੀ ਸੋ ਬੂੰਦੀ ਦੀ ਸਬਜ਼ੀ ਇਹ, ਤੇ ਸਿੰਪਲ ਤੇ ਸਾਦੀ। ਮੈਨੂੰ ਤਾਂ ਭਾਈ ਬਹੁਤ ਵਧੀਆ।